ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਰਾਗ ਸੋਰਠ ਦੇ ਵਿੱਚ ਸ਼ਬਦ ਹੈ ਪਵਿੱਤਰ ਬਾਣੀ ਦਾ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਛਪੰਜਾ ਦੇ ਉੱਤੇ ਸੁਭਾਏਮਾਨ ਹੈ। ਔਰ ਇਸ ਸ਼ਬਦ ਦੇ ਵਿੱਚ ਸਾਨੂੰ ਗੁਰੂ ਸਾਹਿਬਾਨ ਨੇ ਕੀ ਫਰਮਾਇਆ, ਕੀ ਸਮਝਾਇਆ, ਕੀ ਉਪਦੇਸ਼ ਦਿੱਤਾ, ਉਸ ਸੰਬੰਧੀ ਆਪਾਂ ਆਪਣੀ ਤੁੱਛ ਬੁੱਧੀ ਦੇ ਨਾਲ ਵਿਚਾਰਾਂ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਔਰ ਗੁਰੂ ਸਾਹਿਬਾਨ ਸੱਚੇ ਪਾਤਸ਼ਾਹ ਸਿਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ ਔਰ ਸਾਨੂੰ ਜਿਹੜੀ ਗੁਰਬਾਣੀ ਦੀ ਵਿਆਖਿਆ ਕਰਨ ਦੀ ਜਾਚ ਆ ਜਾਵੇ। ਇਹ ਸੋਰਠ ਰਾਗ ਦੇ ਵਿੱਚ ਗੁਰੂ ਸਾਹਿਬ ਸਾਨੂੰ ਫਰਮਾਉਂਦੇ ਆ, ਕਹਿੰਦੇ ਨੇ ਕਿ ਬਹੁ ਪਰਪੰਚ ਕਰ ਪਰ ਤਨ ਲਿਆਵੇ, ਸੁਤ ਦਾਰਾ ਪੈ ਆਨ ਲਟਾਵੇ। ਕਹਿੰਦੇ ਬਹੁਤੀ ਠੱਗੀ ਠੋਰੀ ਕਰਕੇ ਇਨਸਾਨ ਹੋਰਨਾਂ ਦੀ ਦੌਲਤ ਲਿਆਉਂਦਾ, ਕਈ ਤਰ੍ਹਾਂ ਦੇ ਝੂਠ ਬੋਲ ਕੇ, ਕਈ ਤਰ੍ਹਾਂ ਦੇ ਗਲਤ ਤਰੀਕੇ ਅਪਣਾ ਕੇ ਜਿੰਨੀ ਵੀ ਮਾਇਆ ਲਿਆਉਂਦਾ ਵਾ, ਉਹ ਜਿਹੜਾ ਵਾ ਪਰਾਇਆ ਧਨ ਜਿਹੜਾ ਵੀ ਲਿਆਉਂਦਾ ਵਾ, ਉਹ ਆ ਕੇ ਆਪਣੀ ਪਤਨੀ ਨੂੰ ਦੇ ਦਿੰਦਾ, ਬੱਚਿਆਂ ਦੇ ਉੱਤੇ ਜਿਹੜਾ ਉਹ ਧਨ ਆ ਖਰਚਦਾ, ਯਾਨੀ ਕਿ ਉਹਨਾਂ ਨੂੰ ਲੁਟਾ ਦਿੰਦਾ। ਘਰ ਆ ਕੇ ਉਹ ਇਸ ਨੂੰ ਆਪਣੇ ਪੁੱਤਰਾਂ ਤੇ ਵਹੁਟੀ ਕੋਲ ਲੁਟਾ ਦਿੰਦਾ। ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਕਹਿੰਦੇ ਹੇ ਮੇਰੇ ਮਨ, ਤੂੰ ਭੁੱਲ ਕੇ ਵੀ ਕਿਸੇ ਦੇ ਨਾਲ ਛਲ ਫਰੇਬ ਨਾ ਕਮਾ, ਇਹੋ ਜਿਹੇ ਗਲਤ ਤਰੀਕੇ ਨਾ ਵਰਤ, ਕਿਉਂਕਿ ਅਖੀਰ ਨੂੰ ਤੇਰੀ ਆਤਮਾ ਨੂੰ ਹੀ ਹਿਸਾਬ ਕਿਤਾਬ ਜਿਹੜਾ ਵਾ ਉਸ ਪਰਮੇਸ਼ਰ ਦੇ ਅੱਗੇ ਦੇਣਾ ਪੈਣਾ। ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਜੀ ਇੱਥੇ ਉਹ ਆ ਆਪਣਾ ਜਿਹੜੀ ਆਤਮਾ ਵਾ, ਜਿਹੜੀ ਰੂਹ ਆ। ਸੋ ਉੱਥੇ ਨਿਬੇੜਾ ਜਿਹੜਾ ਵਾ, ਉੱਥੇ ਹਿਸਾਬ ਕਿਤਾਬ ਜਿਹੜਾ ਵਾ ਉਹ ਆਪਣੇ ਆਪ ਨੂੰ ਦੇਣਾ ਪੈਂਦਾ। ਕਹਿੰਦੇ ਇਸ ਕਰਕੇ ਇਹ ਜਿਹੜੇ ਗਲਤੀ ਦੇ ਨਾਲ ਵੀ ਤੂੰ ਭੁੱਲ ਕੇ ਵੀ ਜਿਹੜੇ ਕਪਟ ਆ, ਜਿਹੜੇ ਛਲ ਫਰੇਬ ਆ, ਇਹ ਨਾ ਕਰ, ਕਿਉਂਕਿ in the end your own soul shall have to answer for the its account. ਛਿਨ ਛਿਨ ਤਨ ਛੀਜੇ ਜਰਾ ਜਨਾਵੀ, ਤਬ ਤੇਰੀ ਓਕ ਕੋਈ ਪਾਨੀਉ ਨਾ ਪਾਵੀ। ਕਹਿੰਦੇ ਹਰ ਪਲ ਸਰੀਰ ਜਿਹੜਾ ਖੁਰਦਾ ਜਾ ਰਿਹਾ ਔਰ ਜਿਹੜੀ ਆਰਜ਼ੂ ਘਟਦੀ ਜਾ ਰਹੀ ਆ, ਸਰੀਰ ਵੀ ਜਿਹੜਾ ਕਮਜ਼ੋਰ ਹੁੰਦਾ ਜਾ ਰਿਹਾ, ਕਿਉਂਕਿ ਜਵਾਨੀ ਤੋਂ ਬਾਅਦ ਬੁਢਾਪਾ ਆਉਣਾ ਜਿਹੜਾ ਉਹ ਸੁਭਾਵਿਕ ਹੈ। ਇਸ ਕਰਕੇ ਹੇ ਮਨੁੱਖ, ਤੇਰੀ ਜਿਹੜੀ ਸਰੀਰ ਦੀ ਜਿਹੜੀ ਆ ਸ਼ਕਤੀ ਉਹ ਹੌਲੀ ਹੌਲੀ ਘਟਦੀ ਜਾ ਰਹੀ ਆ ਔਰ ਬੁਢਾਪਾ ਜਿਹੜਾ ਵਾ ਉਹ ਆਪਣਾ ਗਲਬਾ ਜਿਹੜਾ ਵਾ ਉਹ ਪਾਈ ਜਾ ਰਿਹਾ। Moment by moment the body is wearing away and old age is asserting itself. ਤਬ ਤੇਰੀ ਓਕ ਕੋਈ ਪਾਨੀਉ ਨਾ ਪਾਵੇ। ਫਿਰ ਤੇਰੀ ਕਿਸੇ ਨੇ ਤੇਰੀ ਬੁੱਕ ਵਿੱਚ ਪਾਣੀ ਵੀ ਨਹੀਂ ਪਾਉਣਾ। ਕਹਿਣ ਤੋਂ ਭਾਵ ਇਹ ਆ ਕਿ ਜਿਨ੍ਹਾਂ ਵਾਸਤੇ ਤੂੰ ਝੂਠ, ਠੱਗੀਆਂ, ਬੇਈਮਾਨੀ ਕਰਦਾ ਫਿਰਦਾ ਵਾਂ, ਇਹਨਾਂ ਨੇ ਤੈਨੂੰ ਪਾਣੀ ਵੀ ਨਹੀਂ ਪੁੱਛਣਾ। ਕਿਉਂਕਿ ਬੁਢਾਪੇ ਵੇਲੇ ਆਪਾਂ ਵੇਖਦੇ ਹਾਂ ਕਿ ਬਹੁਤੇ ਜਿਹੜੇ ਘਰਾਂ ਦੇ ਬੱਚੇ ਜਿਹੜੇ ਆ ਉਹ ਆਪਣੇ ਮਾਂ ਪਿਓ ਦੀ ਕੋਈ ਪਰਵਾਹ ਨਹੀਂ ਕਰਦੇ।
ਉਲਟਾ ਉਹਨਾਂ ਨੂੰ ਕਈ ਵਾਰੀ ਜਿਹੜਾ ਵਾ ਸਾਂਭ ਸੰਭਾਲ ਦੇ ਵਿੱਚ ਵੀ ਜਿਹੜਾ ਵਾ ਨਾ ਤਵੱਜੋ ਦੇ ਕੇ ਉਹਨਾਂ ਨੂੰ ਪਰੇਸ਼ਾਨ ਵੀ ਕਰਦੇ ਆ। ਯਾਨੀ ਕਿ ਉਹਨਾਂ ਨੂੰ ਆਪਣੀ ਪਈ ਹੁੰਦੀ ਆ, ਹਰ ਇੱਕ ਇਨਸਾਨ ਜਿਹੜਾ ਉਹਨੂੰ ਆਪਣਾ ਬੁਢਾਪਾ ਭੁੱਲਿਆ ਹੁੰਦਾ। ਕਹਿੰਦੇ ਇਸ ਕਰਕੇ ਤੂੰ ਜਿਨ੍ਹਾਂ ਵਾਸਤੇ ਛਲ ਕਰਦਾ ਫਿਰਦਾ, ਕਪਟ ਕਰਦਾ ਫਿਰਦਾ ਵਾਂ, ਇਹਨਾਂ ਨੇ ਬਾਅਦ 'ਚ ਤੈਨੂੰ ਇਹ ਭਾਈ ਪਾਣੀ ਵੀ ਨਹੀਂ ਪੁੱਛਣਾ। ਕਹਿਤ ਕਬੀਰ ਕੋਈ ਨਹੀਂ ਤੇਰਾ। ਕਬੀਰ ਸਾਹਿਬ ਜੀ ਕਹਿੰਦੇ ਆ ਕਿ ਕੋਈ ਜਿਹੜਾ ਜਿਨ੍ਹਾਂ ਨੂੰ ਤੂੰ ਆਪਣਾ ਸਮਝਦਾ ਵਾਂ, ਜਿਨ੍ਹਾਂ ਵਾਸਤੇ ਤੂੰ ਛਲ ਫਰੇਬ ਕਰਦਾ ਫਿਰਦਾ ਵਾਂ, ਝੂਠ ਮਾਰਦਾ ਫਿਰਦਾ, ਠੱਗੀਆਂ ਕਰਦਾ ਫਿਰਦਾ ਵਾਂ, ਗਲਤ ਤਰੀਕੇ ਨਾਲ ਕਮਾਈਆਂ ਕਰਦਾ ਫਿਰਦਾ ਵਾਂ, ਠੀਕ ਹੈ, ਆਪਣੇ ਹੱਕ ਸੱਚ ਦੀ ਕਮਾਈ ਲਿਆ ਕੇ ਦੇ, ਜੋ ਤੇਰੀ ਵੀ ਰੂਹ ਨੂੰ ਸਕੂਨ ਮਿਲੇਗਾ ਔਰ ਬੱਚੇ ਵੀ ਜਿਹੜੇ ਚੰਗੇ ਨਿਕਲਣਗੇ। ਕਹਿੰਦੇ ਆ ਕਿ ਕੋਈ ਨਹੀਂ ਇੱਥੇ ਤੇਰਾ, ਇੱਕ ਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ। ਗੁਰਬਾਣੀ ਦੇ ਵਿੱਚ ਗੁਰੂ ਅਮਰਦਾਸ ਜੀ ਵੀ ਫਰਮਾਉਂਦੇ, ਇਹ ਕਬੀਰ ਸਾਹਿਬ ਦੀ ਬਾਣੀ ਹੈ। ਕਹਿੰਦੇ ਨੇ ਕਿ ਇੱਥੇ ਜਿਹੜਾ ਸੰਸਾਰ ਦੇ ਵਿੱਚ ਕੋਈ ਵੀ ਤੇਰਾ ਜਿਹੜਾ ਵਾ ਆਪਣਾ ਨਹੀਂ ਹੈਗਾ, ਜਿਨ੍ਹਾਂ ਨੂੰ ਤੂੰ ਆਪਣੇ ਸਮਝਦਾ ਫਿਰਦਾ ਵਾਂ, ਅੰਤ ਵੇਲੇ ਇਹਨਾਂ ਨੇ ਤੇਰੇ ਕੰਮ ਨਹੀਂ ਆਉਣਾ। ਜਦੋਂ ਤੇਰੇ ਬੁਢਾਪਾ ਆ ਗਿਆ, ਸਿਖਰਾਂ 'ਤੇ ਆ ਗਿਆ ਤੂੰ, ਤਾਂ ਫਿਰ ਇਹਨਾਂ ਵੀ ਤੇਰੀ ਜਿਹੜੀ ਪੁੱਛ ਪ੍ਰਤੀਤ ਕੋਈ ਬਹੁਤੀ ਵਧੀਆ ਨਹੀਂ ਕਰਨੀ। ਠੀਕ ਹੈ ਕਿ ਕੁਝ ਇਨਸਾਨ ਜਿਹੜੇ ਆ, ਜਿਹੜੇ ਆਪਣਾ ਜਿਨ੍ਹਾਂ ਦੇ ਸੰਸਕਾਰ ਚੰਗੇ ਆ, ਜਿਨ੍ਹਾਂ ਨੂੰ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਇਆ ਵਾ ਮਾਤਾ ਪਿਤਾ ਨੇ, ਜਾਂ ਜਿਨ੍ਹਾਂ ਨੂੰ ਚੰਗੀ ਤਾਲੀਮ ਦਿੱਤੀ ਆ, ਜਿਨ੍ਹਾਂ ਨੂੰ ਗੁਰਸਿੱਖ ਬਣਾਇਆ ਵਾ, ਉਹ ਜ਼ਰੂਰ ਆਪਣੇ ਮਾਤਾ ਪਿਤਾ ਦੀ ਅੰਤ ਵੇਲੇ ਤੱਕ ਸੇਵਾ ਕਰਦੇ ਆ, ਉਹਨਾਂ ਨੂੰ ਸੰਭਾਲਦੇ ਵੀ ਆ। ਅਦਰਵਾਈਜ਼ ਨਹੀਂ ਤੇ ਬਹੁਤੇ ਜਿਹੜੇ ਆ ਉਹ ਇਗਨੋਰ ਕਰਦੇ ਆ, ਕਿਉਂਕਿ ਉਹ ਬਹੁਤਾ ਆਪਣੇ ਮਾਂ ਬਾਪ ਵੱਲ ਧਿਆਨ ਨਹੀਂ ਦਿੰਦੇ, ਆਪਣੀਆਂ ਹੀ ਜਿਹੜੇ ਬੱਚਿਆਂ ਵੱਲ ਜਾਂ ਖਾਹਿਸ਼ਾਂ ਵੱਲ ਧਿਆਨ ਦਿੰਦੇ ਆ। ਸੋ ਪਿਆਰਿਓ, ਇਸ ਕਰਕੇ ਗੁਰੂ ਭਗਤ ਕਬੀਰ ਜੀ ਨੇ ਤਾੜਨਾ ਕੀਤੀ ਆ, ਹਿਰਦੇ ਰਾਮ ਕੀ ਨਾ ਜਪੇ ਸਵੀਰਾ। ਕਹਿੰਦੇ ਤੂੰ ਪਰਮਾਤਮਾ ਦਾ ਨਾਮ ਭੁੱਲ ਕੇ ਤੇ ਤੂੰ ਇਹਨਾਂ ਕੰਮਾਂ ਵਿੱਚ ਲੱਗਿਆ ਵਾਂ, ਤੇ ਆਪਣੇ ਹਿਰਦੇ ਵਿੱਚ ਰੱਬ ਦਾ ਨਾਮ ਜਿਹੜਾ ਵਾ ਉਹ ਜਪਿਆ ਕਰ, ਇਹਨੇ ਹੀ ਤੇਰੇ ਕੰਮ ਆਉਣਾ, ਇਹਨੇ ਹੀ ਤੇਰੀ ਮਨ ਨੂੰ ਸ਼ਾਂਤੀ ਦੇਣੀ। ਤੂੰ ਕਿਉਂ ਵੇਲੇ ਸਿਰ ਸੁਆਮੀ ਦੇ ਨਾਮ ਦਾ ਆਪਣੇ ਹਿਰਦੇ ਵਿੱਚ ਉਚਾਰਨ ਨਹੀਂ ਕਰਦਾ? ਇਹ ਤੇਰੇ ਕੋਲ ਮੌਕਾ ਵਾ, ਬੁਢਾਪੇ ਵੇਲੇ ਜਿਹੜਾ ਸਰੀਰ ਕਮਜ਼ੋਰ ਪੈ ਜਾਣਾ ਵਾ, ਫਿਰ ਜਿਹੜਾ ਵਾ ਉਹ ਬੋਲਣਾ ਵੀ ਔਖਾ ਹੋ ਜਾਂਦਾ ਵਾ, ਪੜ੍ਹਨਾ ਵੀ ਔਖਾ ਹੋ ਜਾਂਦਾ, ਨਿਗਾਹ ਕਮਜ਼ੋਰ ਹੋ ਜਾਂਦੀ ਆ, ਸਰੀਰ ਦੀਆਂ ਇੰਦਰੀਆਂ ਨਹੀਂ ਸਾਥ ਦਿੰਦੀਆਂ। ਇਸ ਕਰਕੇ ਜਵਾਨੀ ਵੇਲੇ ਹੀ ਤੂੰ ਰੱਬ ਦਾ ਨਾਮ ਜਿਹੜਾ ਵਾ ਉਹ ਜਪਣਾ ਸ਼ੁਰੂ ਕਰ ਦੇ, ਕਿਉਂਕਿ ਇਸੇ ਨੇ ਹੀ ਤੇਰੇ ਕੰਮ ਆਉਣਾ।
ਇਸ ਕਰਕੇ ਗੁਰੂ ਪਿਆਰਿਓ, ਸਾਨੂੰ ਜਿਹੜਾ ਵਾ ਉਹ ਕਬੀਰ ਸਾਹਿਬ ਨੇ ਇਸ ਬੰਦ ਦੇ ਵਿੱਚ ਇਹੋ ਸਮਝਾਇਆ ਵਾ ਕਿ ਪਰਮਾਤਮਾ ਦਾ ਨਾਮ ਜਿਹੜਾ ਵਾ ਉਹ ਜਪਣਾ ਚਾਹੀਦਾ ਵਾ ਔਰ ਠੱਗੀਆਂ ਠੋਰੀਆਂ, ਬੇਈਮਾਨੀਆਂ ਜਿਹੜੀਆਂ ਕਿ ਇਨਸਾਨ ਪਰਮਾਤਮਾ ਨੂੰ ਭੁੱਲ ਕੇ ਕਰਦਾ ਵਾ, ਉਹਨਾਂ ਤੋਂ ਜਿਹੜਾ ਵਾ ਸੁਚੇਤ ਕੀਤਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਆਪਣੀ ਹੱਕ ਸੱਚ ਦੀ ਕਮਾਈ ਕਰੋ, ਉਸ ਗੁਰੂ ਦੇ ਲੜ ਲੱਗੋ, ਪਰਮਾਤਮਾ ਦੀ ਗੁਰਬਾਣੀ ਜਿਹੜੀ ਆ ਇਲਾਹੀ ਬਾਣੀ ਉਹ ਪੜ੍ਹੋ, ਕਿਉਂਕਿ ਇਹੋ ਹੀ ਸਾਡੇ ਕੰਮ ਆਉਣੀ ਆ। ਬਾਕੀ ਠੀਕ ਆ ਕਿ ਆਪਣੀ ਜਿਹੜੀ ਆ ਜੀਵਨ ਗੁਜ਼ਾਰੇ ਵਾਸਤੇ ਧਨ ਪਦਾਰਥ ਚਾਹੀਦੇ ਆ, ਉਹਨਾਂ ਨੂੰ ਆਪਣੀ ਮਿਹਨਤ ਦੇ ਨਾਲ ਕਮਾਈਏ ਔਰ ਬੱਚਿਆਂ ਨੂੰ ਚੰਗੀ ਸਿੱਖਿਆ ਦਈਏ, ਗੁਰਸਿੱਖਿਆ ਦਈਏ, ਉਹਨਾਂ ਨੂੰ ਗੁਰਬਾਣੀ ਦੇ ਲੜ ਲਾਈਏ, ਗੁਰੂ ਵਾਲੇ ਬਣਾਈਏ, ਤਾਂ ਜੋ ਉਹ ਚੰਗੇ ਆਚਰਣ ਦੇ ਮਾਲਕ ਬਣਨ। ਜਿਵੇਂ ਪੰਛੀ ਜਿਹੜੇ ਆ ਉਹ ਆਪਣੇ ਬੱਚਿਆਂ ਨੂੰ ਜਿਹੜਾ ਵਾ ਉਹ ਘਰ ਬਾਰ ਨਹੀਂ ਬਣਾ ਕੇ ਦਿੰਦੇ, ਉਹਨਾਂ ਨੂੰ ਸਿਰਫ ਓਨਾ ਚਿਰ ਤੱਕ ਹੀ ਪਾਲਦੇ ਆ ਜਿੰਨਾ ਚਿਰ ਤੱਕ ਉਹ ਛੋਟੇ ਹੁੰਦੇ। ਉਦੋਂ ਬਾਅਦ ਜਦੋਂ ਉੱਡਣਾ ਸਿੱਖ ਜਾਂਦੇ ਆ, ਫਿਰ ਉਹ ਬੱਚੇ ਆਪੇ ਜਿਹੜੇ ਆਪਣਾ ਦਾਣਾ ਚੋਗਾ ਜਿਹੜਾ ਚੁਗਦੇ ਆ। ਕਿਉਂਕਿ ਕਹਿਣ ਤੋਂ ਭਾਵ ਇਹ ਆ ਕਿ ਅਸੀਂ ਬੱਚਿਆਂ ਨੂੰ ਯੋਗ ਬਣਾਉਣਾ ਆਪਣੇ ਜੀਵਨ ਦੇ ਵਾਸਤੇ, ਉਹਨਾਂ ਨੂੰ ਚੰਗੀ ਪੜ੍ਹਾਈ ਦੇਣੀ ਆ, ਚੰਗੀ ਸਿੱਖਿਆ ਦੇਣੀ ਆ, ਚੰਗੇ ਸੰਸਕਾਰਾਂ ਦੇ ਮਾਲਕ ਬਣਾਉਣਾ ਵਾ, ਤਾਂ ਹੀ ਉਹ ਜਿਹੜੀ ਵੱਡੇ ਹੋ ਕੇ ਸਾਡੀ ਸੇਵਾ ਕਰਨਗੇ। ਅਦਰਵਾਈਜ਼ ਜੇਕਰ ਅਸੀਂ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਪੈਸਾ ਕਮਾ ਕੇ ਦਿੰਦੇ ਹਾਂ ਅਤੇ ਉਹਨਾਂ ਨੇ ਮਿਹਨਤ ਤੋਂ ਜਿਹੜਾ ਮਨ ਕੰਨੀ ਕਤਰਾਉਣੀ ਬਾਅਦ ਦੇ ਵਿੱਚ, ਔਰ ਫਿਰ ਜਿਹੜੇ ਬੱਚੇ ਵਿਗੜ ਜਾਂਦੇ, ਫਿਰ ਬਾਅਦ ਦੇ ਵਿੱਚ ਉਹ ਆਪਣੇ ਮਾਂ ਪਿਓ ਦੀ ਸੰਭਾਲ ਨਹੀਂ ਕਰਦੇ। ਸੋ ਇਸ ਕਰਕੇ ਗੁਰੂ ਸਾਹਿਬਾਨ ਨੇ ਸਾਨੂੰ, ਕਬੀਰ ਸਾਹਿਬ ਨੇ, ਭਗਤ ਕਬੀਰ ਜੀ ਨੇ ਇਹ ਜਿਹੜਾ ਵਾ ਸ਼ਬਦ ਉਚਾਰਨ ਕੀਤਾ ਵਾ ਸੋਰਠ ਰਾਗ ਵਿੱਚ। ਔਰ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਦਾਸ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਉਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਅਤੇ ਜਿਹੜੇ ਭਗਤ ਕਬੀਰ ਦੇ ਜਿਹੜੇ ਸ਼ਲੋਕ, ਜਿਹੜੇ ਸ਼ਬਦ ਆ, ਇਹਨਾਂ ਵੱਲ ਤਵੱਜੋ ਦੇਣੀ ਆ, ਆਪਣੇ ਜੀਵਨ ਨੂੰ ਸਫਲਾ ਕਰਨਾ ਵਾ। ਇਹਦੇ ਨਾਲ ਹੀ ਆਪਾਂ ਜਿਹੜਾ ਉਹ ਸ਼ਬਦ ਨੂੰ ਸੰਤੋਖਦੇ ਹਾਂ। ਹੋਈਆਂ ਭੁੱਲਾਂ ਦੀ ਦਾਸ ਨੂੰ ਖਿਮਾ ਕਰਨੀ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਾਧ ਸੰਗਤ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਨੂੰ ਜਿਹੜਾ ਵਾ ਉਹ ਮਾਫ ਕਰਨਾ ਔਰ ਚੜ੍ਹਦੀ ਕਲਾ ਵਿੱਚ ਰਹਿਣਾ ਵਾ, ਸਿਮਰਨ ਕਰਨਾ ਵਾ, ਆਪਣੇ ਜੀਵਨ ਨੂੰ ਸੋਹਣਾ ਬਣਾਉਣਾ ਵਾ। ਕਿਸੇ ਕਿਸਮ ਦੀ ਮਨ 'ਤੇ ਕੋਈ ਪਰੇਸ਼ਾਨੀ ਨਹੀਂ ਰੱਖਣੀ, ਵਾਹਿਗੁਰੂ ਸਭ ਕੁਝ ਸਵਾਰਨ ਵਾਲਾ ਵਾ। ਇਸ ਕਰਕੇ ਵਾਹਿਗੁਰੂ ਦੇ ਲੜ ਲੱਗੀਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਜਦੋਂ ਪਰਮਾਤਮਾ ਸਾਡਾ ਆਪ ਸਹਾਈ ਹੁੰਦਾ ਵਾ, ਫਿਰ ਸਾਨੂੰ ਤੱਤੀ ਵਾਓ ਨਹੀਂ ਲੱਗ ਸਕਦੀ, ਕਿਉਂਕਿ ਤਾਤੀ ਵਾਓ ਨਾ ਲਾਗੀ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਨਾਈ। RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲੀਏ ਤੇਰੇ ਰਖਣ ਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਸੋ ਇਹਦੇ ਨਾਲ ਹੀ ਆਪਾਂ ਜਿਹੜੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।